ਮਾਮਲਾ ਲੁਧਿਆਣਾ ਦਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਨਿੱਜੀ School ਨੂੰ ਬੰ*ਬ ਦੇ ਨਾਲ ਉ.ਡਾ.ਉਣ ਦੀ ਧ/ਮ/ਕੀ ਮਿਲਦੀ ਹੈ। ਜੀ ਹਾਂ, ਬੰ*ਬ ਦੇ ਨਾਲ ਉ.ਡਾ.ਉਣ ਦੇ ਲਈ ਇੱਕ ਮੇਲ ਆਈ ਹੈ, ਜਿਸ ਤੋਂ ਬਾਅਦ ਇੱਕ ਨਾਬਾਲਗ ਨੂੰ ਹਿਰਾਸਤ 'ਚ ਲੈਣ ਦੀ ਖਬਰ ਵੀ ਸਾਹਮਣੇ ਆਈ ਹੈ। ਤਸਵੀਰਾਂ ਵੇਖ ਸਕਦੇ ਹੋ, ਲੁਧਿਆਣਾ ਦੇ ਸਥਿਤ ਆਦਰਸ਼ ਸੀਨੀਅਰ ਸੈਕੰਡਰੀ School ਨੂੰ ਬੰ*ਬ ਦੇ ਨਾਲ ਉ.ਡਾ.ਉਣ ਦੀ ਧ/ਮ/ਕੀ ਮਿਲੀ, ਜਿਸ ਤੋਂ ਲੈ ਕੇ ਲੁਧਿਆਣਾ ਦੀ ਸਦਰ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਜਾਂਚ ਕੀਤੀ ਗਈ। ਜਾਣਕਾਰੀ ਮੁਤਾਬਕ School ਦੇ ਪ੍ਰਿੰਸੀਪਲ ਨੂੰ ਇੱਕ ਈਮੇਲ ਪ੍ਰਾਪਤ ਹੋਇਆ ਸੀ, ਜਿਸ ਦੇ ਵਿੱਚ ਲਿਖਿਆ ਗਿਆ ਕਿ 5 ਅਕਤੂਬਰ ਵਾਲੇ ਦਿਨ School ਨੂੰ ਬੰ*ਬ ਦੇ ਨਾਲ ਉਡਾ ਦਿੱਤਾ ਜਾਵੇਗਾ। ਇੱਕ School ਨੂੰ ਬੰ*ਬ ਦੇ ਨਾਲ ਉ.ਡਾ.ਉਣ ਦੀ ਧ/ਮ/ਕੀ ਮਿਲਦੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ। ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਤਾਂ ਜ਼ਰੂਰ ਪੈਂਦੀ ਹੈ। ਪ੍ਰਸ਼ਾਸਨ ਨੇ ਜਦ ਈਮੇਲ ਦੀ ਜਾਂਚ ਕੀਤੀ, ਜਿਹੜੇ ਮੋਬਾਈਲ ਨੰਬਰ ਤੋਂ ਈਮੇਲ ਭੇਜਿਆ ਗਿਆ ਸੀ ਉਹ ਬਿਹਾਰ ਦਾ ਦੱਸਿਆ ਗਿਆ। ਹਾਲਾਂਕਿ ਇਸ ਮਾਮਲੇ 'ਚ ਕਿਸੇ ਵੀ ਪੁਲਿਸ ਅਧਿਕਾਰੀ ਨੇ ਬੋਲਣ ਤੋਂ ਸਾਫ਼ ਇਨਕਾਰ ਕੀਤਾ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਇਸ ਮਾਮਲੇ 'ਚ ਕਿਸੇ ਨਾਬਾਲਗ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਇਹ ਈਮੇਲ School ਦੇ ਪ੍ਰਿੰਸੀਪਲ ਨੂੰ ਬੀਤੇ ਦਿਨ ਪ੍ਰਾਪਤ ਹੋਇਆ ਸੀ। ਬੀਤੇ ਦਿਨ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਹਰਕਤ ਦਿਖਾਉਂਦੇ ਹੋਏ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, School ਪ੍ਰਸ਼ਾਸਨ ਨੂੰ, ਕਿ School ਛੁੱਟੀ ਕੀਤੀ ਜਾਵੇ ਤੇ ਜਿਸ ਦੇ ਕਾਰਨ School 'ਚ ਛੁੱਟੀ ਕਰ ਦਿੱਤੀ ਗਈ। ਅੱਜ School ਨਹੀਂ ਲਗਾਇਆ ਗਿਆ। ਹਾਲਾਂਕਿ ਜਦੋਂ ਮੌਕੇ ਤੇ ਪੁੱਜੇ ਤਾਂ ਅਫਸਰ ਤੇ ਉਹਨਾਂ ਤੋਂ ਪੁੱਛਿਆ ਗਿਆ ਕਿ School ਬੰਦ ਕਿਉਂ ਹੈ, ਤੇ ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਸੋਸ਼ਲ ਮੀਡੀਆ ਤੇ ਲਗਾਤਾਰ ਖਬਰ ਅੱਗ ਦੇ ਵਾਂਗੂ ਫੈਲ ਰਹੀ ਸੀ। ਈਮੇਲ ਦੇ ਸਕਰੀਨਸ਼ਾਟ ਵੀ ਸਾਹਮਣੇ ਆਏ ਨੇ। ਵੇਖਿਆ ਜਾ ਸਕਦਾ ਹੈ ਕਿ School ਦੇ ਪ੍ਰਿੰਸੀਪਲ ਕਿਰਨਜੀਤ ਕੌਰ ਦੇ ਨਾਂ ਤੇ ਈਮੇਲ ਭੇਜੀ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਸੀ, ਸਾਫ਼ ਤੌਰ ਤੇ ਲਿਖਿਆ ਗਿਆ ਸੀ ਕਿ ਇਸ School ਨੂੰ 5 ਅਕਤੂਬਰ ਨੂੰ ਬੰ*ਬ ਦੇ ਨਾਲ ਉਡਾ ਦਿੱਤਾ ਜਾਏਗਾ। School ਦੇ ਵਿੱਚ ਬੰ*ਬ ਪਲਾਂਟ ਕੀਤਾ ਗਿਆ ਹੈ, ਜਿਸ ਤੋਂ ਬਾਅਦ School ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤਸਵੀਰਾਂ ਲੁਧਿਆਣਾ ਦੀਆਂ ਸਾਹਮਣੇ ਆ ਰਹੀਆਂ ਨੇ। ਲੁਧਿਆਣਾ ਦੇ ਨਿੱਜੀ School ਨੂੰ ਬੰ*ਬ ਦੇ ਨਾਲ ਉ.ਡਾ.ਉਣ ਦੀ ਧ/ਮ/ਕੀ ਮਿਲੀ ਹੈ। ਖਬਰ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਸਾਹਮਣੇ ਆਈ ਹੈ ਕਿ ਇੱਕ 15 ਸਾਲ ਦੇ ਨਾਬਾਲਗ ਨੂੰ ਹਿਰਾਸਤ 'ਚ ਲਿਆ ਗਿਆ ਹੈ। ਫਿਲਹਾਲ ਇਸ ਦੀ ਕੋਈ ਵੀ ਪੁਸ਼ਟੀ ਪੁਲਿਸ ਨੇ ਨਹੀਂ ਕੀਤੀ ਹੈ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀਤੀ ਗਈ ਹੈ School ਦੀ।
ਅੱਛਾ ਜੀ।
ਕਿਉਂਕਿ ਇੱਕ
ਸਰ, ਤੁਹਾਨੂੰ ਕੀ ਮਤਲਬ ਕਿ ਇੱਥੇ ਕਿੰਨੇ ਕੁ ਬੱਚੇ ਪੜ੍ਹਦੇ ਨੇ?
ਬੱਚੇ ਤਾਂ ਖਾਸੇ ਪੜ੍ਹਦੇ ਆ ਜੀ।
ਅੱਛਾ, ਤੇ ਅੱਜ School ਲੱਗਣਾ ਸੀਗਾ?
School ਲੱਗਣਾ ਸੀ, ਮੈਸੇਜ ਨਹੀਂ ਦੇਖਿਆ ਹੋਣਾ ਬੱਚਿਆਂ ਨੇ, ਬੱਚੇ ਮੈਸੇਜ ਦੇਖਦੇ ਆ ਮੋਬਾਈਲ ਤੇ।
ਠੀਕ ਹੈ।
ਹਾਂਜੀ।
ਤੇ ਕੁਝ ਪਤਾ ਲੱਗਿਆ ਕਿ School ਨੂੰ ਕੋਈ ਧਮਕੀ ਮਿਲੀ ਇੱਦਾਂ ਦਾ ਕੁਛ?
ਨਹੀਂ ਸਰ, ਇਸ ਬਾਰੇ ਤਾਂ ਨਹੀਂ ਕੋਈ ਪਤਾ ਲੱਗਿਆ ਜੀ।
ਕਿੰਨੇ ਕੁ ਬੱਚੇ ਪੜ੍ਹਦੇ ਨੇ ਇੱਥੇ?
ਬੱਚੇ ਹੋਣਗੇ ਅਪਰੋਕਸੀਮੇਟਲੀ 500 700 ਹੋਊਗਾ ਬੱਚੇ।
ਸਰ, ASI Davinder Kumar ji, PCR ਤੋਂ ਸਰ।
ਸਰ, ਕੀ ਮਾਮਲਾ ਕੀ ਹੋਇਆ ਜੀ?
ਸਰ, ਇੱਥੇ ਕਿਸੇ ਬੱਚੇ ਨੇ ਧਮਕੀ ਦਿੱਤੀ, ਕਿਸੇ ਨੇ ਧਮਕੀ ਦਿੱਤੀ ਵੀ School ਨੂੰ ਉਡਾ ਦੇਣਾ ਬੰਬ ਨਾਲ ਜੀ।
ਕਿਹੜਾ School ਹੈ ਜੀ?
ਇਹ ਹਰਕ੍ਰਿਸ਼ਨ ਪਬਲਿਕ School ਧਾਂਦਰਾ ਜੀ। ਹਾਂਜੀ ਸਰ।
ਤੇ ਹੁਣ ਮੌਕੇ ਤੇ ਪਹੁੰਚੇ ਹੋ?
ਐਂਟੀ ਸਾਬੋਟਾਜ ਸਾਰੇ ਚੈੱਕ ਕਰਵਾਤੀ ਹੈ ਸਰ।
ਕੋਈ ਗੱਲਬਾਤ ਹੋ ਪਈ ਹੈ ਮੈਡਮ?
ਨਹੀਂ, ਗੱਲਬਾਤ ਸਰ ਤਾਂ ਕੋਈ ਨਹੀਂ।
ਜਾਂਚ ਕੀਤੀ?
ਹਾਂਜੀ, ਜਾਂਚ ਚੱਲ ਰਹੀ ਹੈ ਅੱਗੇ ਸੀਨੀਅਰ ਅਫਸਰਾਂ ਦੇ ਨੌਲੇਜ ਵਿੱਚ ਸਰ।
ਧਮਕੀ ਕਿਹਨਾਂ ਵੱਲੋਂ ਦਿੱਤੀ ਗਈ ਜੀ?
ਕਿਸੇ ਨੇ ਈਮੇਲ ਰਾਹੀਂ ਦਿੱਤੀ ਗਈ ਸਰ।
ਈਮੇਲ?
ਹਾਂਜੀ ਸਰ।
ਤੇ ਟਰੇਸ ਕਰ ਲਿਆ ਉਹਨੂੰ?
ਸਰ, ਇਹ ਨਹੀਂ ਪਤਾ ਹੁਣ ਟ੍ਰੇਸ ਸੀਨੀਅਰ ਅਫਸਰਾਂ ਨੂੰ ਪਤਾ ਲੱਗੇ ਕੋਈ। ਹਾਂਜੀ ਸਰ।
ਚੌਂਕੀ ਕਿਹੜੀ ਲੱਗਦੀ ਹੈ ਸਰ ਇਹ?
ਬਸੰਤ ਐਵਨਿਊ ਥਾਣਾ ਸਦਰ ਜੀ।
ਸਦਰ ਲੱਗ।
ਲੁਧਿਆਣਾ ਜੀ।
ਮੌਕੇ ਤੇ ਜੀ?
ਹਾਂਜੀ, ਸਰ, ਅਫਸਰ ਮੌਕੇ ਪਹੁੰਚੇ ਕਰ।
ਸਰ, ਤੁਹਾਡੀ ਪੀਸੀਆਰ ਦੀ ਡਿਊਟੀ ਹੈ?
ਹਾਂਜੀ, ਸਰ, ਪੀਸੀਆਰ।
ਕਦੋਂ ਮਿਲੀ ਸਰ ਧਮਕੀ?
ਸਰ, ਕੱਲ੍ਹ ਦੀ ਕਹਿੰਦੇ ਜੀ।
ਤੇ ਸਰ, ਤੁਹਾਡੀ ਕੀ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸਵੇਰੇ ਪਤਾ ਲੱਗਿਆ ਜੀ। ਹਾਂਜੀ, ਸਾਡੀ ਸ਼ਿਫਟ ਸਵੇਰੇ ਚੇਂਜ ਹੋਈ ਹੈ।
ਜੀ।
ਸਾਡੇ ਕੋਲ ਇਨਫੋਰਮੇਸ਼ਨ ਤਾਂ ਕੋਈ ਨਹੀਂ ਹੈਗੀ। ਆਪਣੇ ਅਫਸਰਾਂ ਦੇ, ਸੀਨੀਅਰ ਅਫਸਰਾਂ ਨੇ ਕਿਹਾ ਵੀ ਤੁਸੀਂ ਇੱਥੇ ਡਿਊਟੀ ਕਰਨੀ ਹੈ, ਅਸੀਂ ਇੱਥੇ।
ਕਿਹੜਾ ਸਕੂਲ ਹੈ ਇਹ?
Sri Guru Harkrishan Adarsh Senior Secondary School.
ਠੀਕ ਹੈ। ਕੋਈ ਬੰਬ ਬੁੰਬ ਨਾਲ ਧਮਕੀ ਮਿਲੀ ਹੈ ਉਡਾਨ ਦੀ?
ਹਾਂਜੀ, ਇਹ ਤਾਂ ਸੁਣਿਆ ਵੀ ਕਹਿੰਦੇ ਕੋਈ ਮੇਲ ਆਈ ਹੈ ਵੀ ਉਹਦੇ ਸੰਬੰਧਿਤ ਡਿਊਟੀ।
ਕੀ ਮੇਲ 'ਚ ਕੀ ਲਿਖਿਆ ਹੈ, ਕੁਝ ਪਤਾ ਲੱਗਿਆ ਸਰ?
ਨਹੀਂ ਜੀ, ਆਪਾਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਕੋਈ ਸਰ, ਪੁਲਿਸ ਇਸ ਮਾਮਲੇ ਦੇ ਬਾਰੇ ਛਾਨਬੀਨ ਕਰ ਰਹੀ ਹੈ, ਕੁਝ ਪਤਾ ਲੱਗ ਪਾਇਆ ਹੁਣ ਤੱਕ ਕਿ ਮੇਲ ਭੇਜਣ ਵਾਲਾ ਕੌਣ ਸੀ?
ਨਹੀਂ ਜੀ, ਇਹ ਨਹੀਂ, ਸਾਨੂੰ ਇਹਦੇ ਬਾਰੇ ਕੁਛ ਨਹੀਂ।
ਮਤਲਬ ਇਹ ਜਿਹੜੀ ਇੱਥੇ ਪੁਲਿਸ ਤੈਨਾਤ ਕੀਤੀ ਗਈ ਹੈ, ਯਾਨੀ ਕਿ ਕਿਤੇ ਨਾ ਕਿਤੇ ਡਰ ਦਾ ਮਾਹੌਲ ਤਾਂ ਜ਼ਰੂਰ ਹੈ ਨਾ, ਕਿਉਂਕਿ ਛੋਟੇ ਛੋਟੇ ਬੱਚੇ ਵੀ ਸਕੂਲ ਦੇ ਵਿੱਚ ਆਉਂਦੇ ਨੇ।
ਉਹ ਤਾਂ ਵੈਸੇ ਐਕਚੁਅਲੀ ਪਹਿਲਾਂ ਹੀ ਛੁੱਟੀਆਂ ਹੈਗੀਆਂ ਇੱਥੇ ਸਕੂਲ ਦੇ ਵਿੱਚ।
ਨਹੀਂ, ਅੱਜ ਤਾਂ ਸਕੂਲ ਲੱਗਣਾ ਸੀਗਾ, ਛੁੱਟੀ ਹੈ?
ਹਾਂਜੀ, ਛੁੱਟੀ ਹੈ। ਕਿਉਂਕਿ ਇਹਨਾਂ ਦੇ ਜਿਹੜੇ ਕੋਈ ਮੈਨੇਜਮੈਂਟ ਹੈਗੇ ਆ ਨਾ,
ਅੱਜ ਛੁੱਟੀ ਕੀਤੀ ਗਈ ਹੈ? ਹਾਂਜੀ।
ਉਹਨਾਂ ਦੀ ਡੈਥ ਹੋ ਗਈ ਸੀ, ਉਹਦੇ ਸੰਬੰਧਿਤ ਮਤਲਬ।